ਸਾਰੇ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਹੋਰ ਸਨਾਓ ਜੀ ਕੀ ਹਾਲ ਚਾਲ ਹੈ ਮੈਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਮੈਂ ਵੀ ਠੀਕ ਠਾਕ ਹਾਂ ਤੇ ਕੁਝ ਸੂਟ ਮੈਂ ਤਿਆਰ ਕੀਤੇ ਸੀਗੇ ਲੈਸ ਨਾਲ ਤੇ ਲੈਸ ਨਾਲ ਡਿਜ਼ਾਈਨਿੰਗ ਕੀਤੀ ਹੋਈ ਹੈ ਤੇ ਤੁਹਾਨੂੰ ਦੱਸਦੀ ਹਾਂ ਨਾਲ ਤੁਹਾਨੂੰ ਦਿਖਾਂਦੀ ਹਾਂ ਕਿਸ ਤਰ੍ਹਾਂ ਸਭ ਤੋਂ ਪਹਿਲਾਂ ਦੇਖੋ ਆਹ ਵਾਲਾ ਸੂਟ ਆਹ ਦੇਖੋ ਇਹਦੀ ਐਸਾ ਕਰਕੇ ਜਿਹੜੀ ਲੈਸ ਲਗਾਈ ਵੀ ਹੈ ਸਿੱਧੇ ਪੈਨਲ ਜਾਂਦੇ ਆ ਤੇ ਆ ਮੋੜਿਆਂ ਤੋਂ ਜਾਂਦੇ ਆ ਦੇਖੋ ਉੱਥੋਂ ਜਾਂਦੇ ਇਸ ਤਰ੍ਹਾਂ ਕਰਕੇ ਜਿਹੜਾ ਡਿਜ਼ਾਈਨ ਪਾਇਆ ਤੇ ਨੀਚੇ ਜਿਹੜਾ ਘੇਰੇ ਤੇ ਇਸ ਤਰ੍ਹਾਂ ਕਰਕੇ ਲੈਸ ਦਾ ਡਿਜ਼ਾਈਨ ਦਿੱਤਾ ਤੇ ਨਾਲ ਹੀ ਜਿਹੜੇ ਬਾਜੂ ਦੀ ਇਸ ਤਰ੍ਹਾਂ ਕਰਕੇ ਲੈਸ ਲਗਾ ਦਿੱਤੀ ਤੇ ਆ ਜਿਹੜਾ ਸਿੰਪਲ ਕੱਪੜਾ ਲੈ ਕੇ ਇਸ ਤਰ੍ਹਾਂ ਕਰਕੇ ਲੈਸ ਨਾਲ ਜਿਹੜਾ ਡਿਜ਼ਾਈਨਿੰਗ ਕਰ ਦਿੱਤਾ ਇਹਦਾ ਤੇ बॉटम ਜਿਹੜੀ ਹੈਗੀ ਇਹਦੀ ਪਲੇਨ ਤੇ ਨੀਚੇ ਹੈਗਾ ਚਿਕਨ ਦਾ ਕੰਮ ਹੋਇਆ ਵਾ ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਆ ਦੂਸਰਾ ਸੂਟ ਇਸ ਤਰ੍ਹਾਂ ਤੁਸੀਂ ਲੈਸ ਨਾਲ ਡਿਜ਼ਾਈਨਿੰਗ ਦੇਖ ਕੇ ਕਿਸੇ ਵੀ ਸਿੰਪਲ ਸੂਟ ਨੂੰ ਵਧੀਆ ਬਣਾ ਸਕਦੇ ਹੋ ਤੇ बॉटम ਜਿਹੜੀ ਇਹਦੀ ਵੀ ਪਲੇਨ ਹੈ ਆ ਦੇਖੋ ਆ ਵੀ ਜਿਹੜਾ ਸਿੰਪਲ ਸੂਟ ਮੈਂ ਲਿੱਤਾ ਸੀਗਾ ਤੇ ਹੁਣ ਅਗਲਾ ਸੂਟ ਦਿਖਾਉਂਦੇ ਸਾਨੂੰ ਆ ਦੇਖੋ ਇਹ ਵੀ ਸਿੰਪਲ ਜਿਹੜਾ ਮੈਚਿੰਗ ਸੂਟ ਲਿੱਤਾ ਸੀਗਾ ਤੇ ਸਭ ਤੋਂ ਪਹਿਲਾਂ ਇਹਦੇ ਲਗਾਈ ਹੈ ਬਾਜੂ ਤੇ ਲੈਸ ਆਨੇ ਕੋਸਾ ਵਰਕੇ ਤੇ ਫੇਰ ਇਹਦੇ ਲਗਾਈ ਹੈ ਚਾਕਾਂ ਤੇ ਲੈਸ ਦੋਨੋਂ ਪਾਸੇ ਤੇ ਫੇਰ نیچے ਇਸ ਤਰ੍ਹਾਂ ਕਰਕੇ ਘੇਰੇ ਤੇ ਲੈਸ ਲਗਾ ਦਿੱ ਆ ਦੇਖੋ ਇਸ ਤਰ੍ਹਾਂ ਕਰਨਾ ਸੂਟ ਦੀ ਲੁੱਕ ਜਿਹੜੀ ਕਿੰਨੀ ਵਧੀਆ ਹੋ ਗਈ ਤੁਸੀਂ ਦੇਖੇ ਸਕਦੇ ਤੇ ਆ ਇਸ ਤਰ੍ਹਾਂ ਕਰਕੇ ਮੈਚਿੰਗ ਸੂਟ ਜਿਹੜਾ ਸਿੰਪਲ ਲੱਗਦਾ ਸੀ ਤੇ ਉਹਨੂੰ ਐਸਾ ਕਰਕੇ ਲੈਸ ਨਾਲ ਲਿਜਾਈਨਿੰਗ ਦੇ ਦੁੱਤੀ ਹੈ ਤੇ ਹੋਰ ਤੁਹਾਨੂੰ ਮੈਂ ਦਿਖਾਨੀ ਅਗਲਾ ਸੂਟ ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਪਲੀਜ਼ ਤੇ ਵੀਡੀਓ ਪਸੰਦ ਆਨ ਲੀਏ ਤੇ ਵੀਡੀਓ ਨੂੰ ਫੋਲੋ ਵਾਚ ਕਰਿਓ ਤੇ ਲਾਈਕ ਕਰਿਓ ਤੇ ਅੱਗੇ ਸ਼ੇਅਰ ਵੀ ਕਰ ਦਿਓ ਇਹ ਤਾਂ ਪਸੰਦਾਂ ਲਈ ਹੈ। ਬਾਟਮ ਇਹਦੀ ਵੀ ਚਿਕਨ ਦੀ ਹੈ ਤੇ ਇਹ ਮੈਂ ਜਿਹੜੀ ਸਟੇਟ ਬਾਟਮ ਬਣਾਈ ਸੀਗੀ ਤੇ ਹੁਣ ਮੈਂ ਤੁਹਾਨੂੰ ਦਿਖਾਉਂਦੀ ਆ ਇਹਦੀ ਸ਼ਰਟ ਆ ਦੇਖੋ ਸਭ ਤੋਂ ਪਹਿਲਾਂ ਇਹਦਾ ਵੀ ਗਲਾ ਦੇਖੋ। ਅੱਜ ਕੱਲ ਜਿਹੜਾ ਬਹੁਤ ਹੀ ਜ਼ਿਆਦਾ ਟ੍ਰੈਂਡਿੰਗ ਚ ਹੈ ਤੇ ਇਸ ਤਰ੍ਹਾਂ ਕਰਕੇ ਇਹਦਾ ਵੀ ਗਲਾ ਬਣਾਇਆ ਤੇ ਨਾਲ ਹੀ ਜਿਹੜਾ ਬਾਟਮ ਨਾਲ ਦਾ ਕੱਪੜਾ ਇਸ ਤਰ੍ਹਾਂ ਕਰਕੇ ਬਾਜੂ ਤੇ ਲਗਾ ਦਿੱਤਾ ਤੇ ਇਹਦੇ ਵੀ ਮੋਰੇ ਲੈਂਸ ਲਗਾਈ ਵੀ ਐ ਤੇ ਇੱਥੇ ਵੀ ਇਹਦੀ ਲੈਂਸ ਐ ਤੇ ਇਸ ਤਰ੍ਹਾਂ ਕਰਕੇ ਦੋ ਦੋ ਪੱਟੀਆਂ ਇਹਦੀਆਂ ਲੈਂਸ ਦੇ ਲਗਾਤੀਆਂ ਤੇ ਨੀਚੇ ਵੀ ਬਾਟਮ ਨਾਲ ਦਾ ਜਿਹੜਾ ਕੱਪੜਾ ਲਗਾ ਦਿੱਤਾ ਆ ਦੇਖੋ ਸੂਰਜੀ ਲੋਕਾ ਐਸ ਤਰ੍ਹਾਂ ਬਣ ਗਿਆ ਹੋਣ ਮੈਂ ਤੁਹਾਨੂੰ ਦਿਖਾਉਂਦੀ ਆ ਅਗਲਾ ਸੂਟ ਇਹ ਸਿੰਪਲ ਸੂਟ ਸੀਗਾ ਇੱਥੇ ਇਹਦੀ ਵੀ ਦੇਖੋ ਨੀચે ਪੱਲੇ ਦੇ ਅਸਾਂ ਕਰਕੇ ਲੈਂਸ ਲਗਾ ਦਿੱਤੇ ਜਿਦਾ ਕਿ ਤੁਹਾਨੂੰ ਪਤਾ ਹੀ ਹੈ ਅੱਜ ਕੱਲ ਲੈਂਸ ਤੇ ਜਿਹੜਾ ਡਿਜ਼ਾਈਨਿੰਗ ਬਹੁਤ ਜ਼ਿਆਦਾ ਚੱਲਦਾ ਪਿਆ ਆ ਬਾਜੂ ਤੇ ਲਗਾ ਦਿੱਤੇ ਤੇ ਆ ਨੀਕੇ ਲੈਂਸ ਲਗਾ ਦਿੱਤੇ ਐਸ ਤਰ੍ਹਾਂ ਕਰਕੇ ਕਿੰਨਾ ਸੋਹਣਾ ਦੇਖੋ ਡਿਜ਼ਾਈਨ ਬਣ ਗਿਆ ਬੋਟਮ ਵੀ ਪਲੇਨ ਹੈ ਤੇ ਆ ਸੀਗੀ ਅੱਜ ਦੀ ਮੇਰੀ ਵੀਡੀਓ ਵੀਡੀਓ ਦੇਖਣ ਲਈ ਬਹੁਤ-ਬਹੁਤ ਧੰਨਵਾਦ ਮੈਂ ਵਾਹਿਗੁਰੂ ਅੱਗੇ ਹਮੇਸ਼ਾ ਹੀ ਇਹ ਅਰਦਾਸ ਕਰਦੀ ਹਾਂ ਤੁਸੀਂ ਸਾਰੇ ਆਪਣੇ ਘਰਾਂ 'ਚ ਹਮੇਸ਼ਾ ਹੀ ਖੁਸ਼ ਰਹੋ ਮੈਂ ਵਾਹਿਗੁਰੂ ਅੱਗੇ ਹਮੇਸ਼ਾ ਇਹੀ ਅਰਦਾਸ ਕਰਦੀ ਹਾਂ ਤੁਸੀਂ ਸਾਰੇ ਆਪਣੇ ਘਰਾਂ ਵਿੱਚ ਹਮੇਸ਼ਾ ਖੁਸ਼ ਰਹੋ ਵਾਹਿਗੁਰੂ ਤੰਦਰੁਸਤੀਆਂ ਬਖਸ਼ਣ ਸਾਹਿਬ ਨੂੰ ਚੰਗਾ ਜੀ ਰਪ ਰੱਖਾ ਵੀਡੀਓ ਸ਼ੇਅਰ ਜ਼ਰੂਰ ਕਰ ਦੇਣਾ ਜੇ ਤੁਹਾਨੂੰ ਪਸੰਦ ਆਂਦੀ ਤੇ ਹੋਰ ਵੀ ਸੂਟ ਕੁਝ ਤਿਆਰ ਕੀਤੇ ਹੋਏ ਆ ਤੇ ਅਗਲੀ ਵੀਡੀਓ ਵਿੱਚ ਮੈਂ ਤੁਹਾਨੂੰ ਉਹ ਦਿਖਾਉਂਗੀ ਜੇ ਅੱਜ ਸਾਰੇ ਦਿਖਾਈ ਤੇ ਵੀਡੀਓ ਜਿਹੜੀ ਬਹੁਤ ਜ਼ਿਆਦਾ ਲੰਬੀ ਹੋ ਜਾਂਦੀ ਤੇ ਪੂਰੀ ਵੀਡੀਓ ਜਿਹੜੀ ਕੋਈ ਵੀ ਖੁੱਲ ਬਚੀ ਨਾ ਦ। ਇਸ ਤਰ੍ਹਾਂ ਸੀ ਕਿਸੇ ਤਰ੍ਹਾਂ ਦਾ ਵੀ ਜਿਹਦਾ ਬਾਟਮ ਤੇ ਵੀ ਲੈਸ ਲਗਾ ਸਕਦੇ ਆ ਕਿਸੇ ਤਰ੍ਹਾਂ ਦੀ ਡਿਜ਼ਾਈਨਿੰਗ ਦੇ ਸਕਦੀ ਹਾਂ ਤੇ ਸੂਟ ਟਪੜੋ ਜਿਹੜਾ ਵਧੀਆ ਤਿਆਰ ਕਰ ਸਕਦੀ ਹਾਂ ਘਰ ਬੈਠੇ ਤੇ ਸਿੰਪਲ ਅਸੀਂ ਕਾਟਨ ਦਾ ਸੂਟ ਲੈ ਕੇ ਉਹਨੂੰ ਇਸ ਤਰ੍ਹਾਂ ਡਿਜ਼ਾਈਨਿੰਗ ਦੇ ਕੇ ਲੈਸ ਦੇ ਨਾਲ ਤੇ ਬੜਾ ਵਧੀਆ ਸਾਡਾ ਅੰਦਰ ਬਾਹਰ ਜਾਣ ਵਾਲਾ ਸੂਟ ਜਿਹੜਾ ਬਣ ਜਾਂਦਾ ਇਹ ਤਾਂ ਤੁਸੀਂ ਆਪਣੀ ਪਸੰਦ ਦੇ ਹਿਸਾਬ ਨਾਲ ਜਿੱਦਾਂ ਤੁਹਾਨੂੰ ਜਿਆਦਾ ਨਸੰਦ ਹੋਵੇ ਉਸ ਤਰ੍ਹਾਂ ਦਾ ਕਰਾ ਸਕਦੇ ਜਾਂ ਕਰ ਸਕਦੇ ਹੋ ਚਲੋ ਜੀ